ਜਸਵੰਦਰ ਸਿੰਘ ਕਿਹੜਾ ਪਿੰਡ ਹलो ਮਿੱਟੀ ਕੀ ਹੋਇਆ ਕੀ ਉਹ ਤਾਂ ਬਸ ਲਿਆਜੀ ਨਾਲ ਹੀ ਗਏ ਸੀ ਅੱਜ ਵੀ ਜਿਹੜੀ ਮੇਰੇ ਨਾਲ ਕੰਮ ਕਰਦੇ ਆ ਮੁੰਡੇ ਤੇ ਆਪਣਾ ਮੇਲੇ ਤੇ ਜਾਣਾ ਸੀਗਾ ਤੇ ਮੇਰੇ ਨਾਲ ਮੁੰਡਾ ਵੀ ਆਪਣਾ ਉਹ ਉਹ ਖਿਆਲੀ ਤੋਂ ਬੰਦਾ ਹੈਗਾ ਬਜ਼ੁਰਗ ਤੇ ਉਹ ਵੀ ਕੰਮ ਕਰਦਾ ਹੈਗਾ ਮੇਰੇ ਪਰਣ ਦੇ ਤੇ ਇਹਦੇ ਖੁੰਦੇ ਵੀ ਆਉਗੇ ਤੇ ਵੀ ਆ ਟੇਕੇ ਦੇ ਖੜਕੇ ਉਹ ਕਹਿੰਦਾ ਵੀ ਚੱਲਾ ਪੈਕ ਬੁੱਕ ਲਾਉਣਾ ਅਸੀਂ ਵੀ ਛੱਡ ਕੇ ਇਹਨੂੰ ਲਾਉਂ ਵੀ ਛੱਡ ਨਹੀਂ ਜਾਂਦੇ ਸੀ ਇਹ ਤੇ ਮੋਰੋ ਪਤਾ ਨਹੀਂ ਵੀ ਜਿਹੜਾ ਵੀ ਨਿੱਕੇ ਭਰਾ ਦਾ ਮਰ ਗਿਆ ਵੀ ਲੜਾਈ ਸੀ ਨਿੱਕੇ ਪੈਰੀ ਸੱਟਾਂ ਮਾਰ ਗਿਆ ਸੀ ਤਾਂ ਕਰਕੇ ਤੇ ਉਹੀ ਮੁੰਡੇ ਤੇ ਪਤਾ ਨਹੀਂ ਕਿਵੇਂ ਕਰਕਰਾ ਕੇ ਵੀ ਸਾਹਮਣੇ ਮੁਰਸਾਂ ਤੇ ਲਾ ਕੇ ਵੀ ਸਾਹਮਣੀ ਆ ਗਏ ਤੇ ਜਿਹੜਾ ਮੁੰਡਾ ਵੀ ਮੇਰੇ ਨਾਲ ਸੀ ਉਹ ਕਹਿੰਦਾ ਵੀ ਪਹਿਲਾਂ ਮੂੰਹ ਘਲਤਾ ਮੈਂ ਕਿਹਾ ਵੀ ਐ ਕਰਕੇ ਵੀ ਕੀ ਕਹਿੰਦੇ ਐ ਤੇ ਉਹ ਕਹਿੰਦਾ ਵੀ ਕੋਈ ਗੱਲਬਾਤ ਹੀ ਕਰਨੀ ਐ ਵੀ ਰੌਲਾ ਤਾਂ ਨਿਪੜਈ ਐ ਕਰਦੇ ਕਰਾਉਂਦੇ ਤੇ ਜੋ ਕੋਲੇ ਆ ਗਏ ਤੇ ਆਨੇ ਵਰਕੇ ਵੀ ਫੇ ਵੀ ਫੇਰ ਕਰਕੇ ਬਸੜ ਕਰਕੇ ਫੇਰ ਮਾਰਿਆ ਤੇ ਮੋਰੋ ਡੱਕ ਪਿਆ ਮੋਰੋ ਸਿਰ ਸੁਰਚ ਮਾਰਤਾ ਤੇ ਮੋਰੋ ਬਾਹਰ ਹੋਈ ਕਿੱਥੇ ਹੈ ਕਿੰਨੇ ਵਜੇ ਜੀ ਜਿਹੜਾ ਉਹ ਠੇਕਾ ਪੱਕੇ ਵਾਲਾ ਫੁੱਲੜ ਰੋਡ ਫੁੱਲੜ ਰੋਡ ਤੇ ਸਾਰੀ ਕਾਰਨ ਕੀ ਹੈ ਲੜਾਈ ਦਾ ਪਹਿਲਾਂ ਵੀ ਜਿਹੜਾ ਮੇਨ ਕਾਰੋਂ ਦਾ ਬਸ ਵੀ ਜਿਹੜਾ ਵੀ ਮੇਰੇ ਭਰਾ ਨੂੰ ਪਹਿਲਾਂ ਤਾਂ ਪੈਸੇ ਗੋਹਦੇ ਮਾਰੇ ਵੀ ਸੱਟਾਂ ਮਾਰ ਕੇ ਸੀ ਉਦੋਂ ਬਾਅਦ ਜਦੋਂ ਵੀ ਛੋਟਾ ਵੀ ਸਹੀ ਹੋ ਗਿਆ ਤੇ ਮੋਰੋ ਫੇ ਲੜਾਈ ਹੋਈ ਤੇ ਮੋਰੋ ਜਿਹੜਾ ਉਹਨਾਂ ਚ ਮੁੰਡਾ ਸੀ ਆ ਵੀ ਉਹ ਮਰ ਗਿਆ ਤੇ ਜਿਹਨੇ ਫਾਇਰਿੰਗ ਕੀਤੀ ਆ ਉਹ ਕੌਣ ਆ ਉਹ ਆਪਣਾ ਬੰਤੂ ਹੈਗਾ ਕੁਠੀ ਦਾ ਤੇ ਇੱਕ ਬਸ ਉਹ ਆਕਾਸ਼ ਹੈਗਾ ਗੱਦੋਸ ਨਾਲ ਕੀਤਾ ਫਾਇਰਿੰਗ ਕਿੰਨੇ ਫਾਇਰ ਵੀ ਇੱਕ ਦਾ ਬਸ ਉਹ ਵੀ ਵੱਜੇ ਹੀ ਆ ਮੇਰੇ ਮਸਾਹਤਾਂ ਤੇ ਆ ਵੀ ਪਟਦੇ ਆ ਪਟ ਬੀ ਗਾ ਤੇ ਦੂਜੀ ਵਾਰ ਜਦੋਂ ਉਹ ਲੋਡ ਕਰਨ ਲੱਗਿਆ ਤੇ ਨਾਲ ਦੀ ਨਾਲ ਵੀ ਪਾਸਾ-ਬੂਸਾ ਵੱਟ ਗਿਆ ਵੀ ਸਾਈਡ ਤੋਂ ਨਿਕਿਆ। ਕਿੰਨੇ ਦੋ ਫਰ ਕਿਤੇ ਦੋ ਫਰ। ਅੱਛਾ ਤੁਹਾਨੂੰ ਸਿੱਧਾ ਇੱਥੇ ਲੈ ਕੇ ਆਏ ਫਿਰ। ਮੋਰੋਂ ਜਿਹੜਾ ਹੋਰ ਹੰਡੀ ਰੋਡ ਦੇ ਸਰਾ ਹਸਪੀਟਲ ਹੈ। ਤੇ ਉੱਥੇ ਲੈ ਗਏ ਸੀ ਇੱਕ ਰੌਣ ਜੀ ਔਰ ਠੀ-ਮੁੱਠੀ ਕੀਤੀ ਤੇ ਨਾਲ ਦੀ ਨਾਲ ਵੀ ਐਂਬੂਲੈਂਸ ਆ ਗਈ। ਤੁਸੀਂ ਕਿੰਨੇ ਜਣੇ ਸੀ ਤੁਸੀਂ ਕਿੰਨੇ ਜਣੇ ਸੀ? ਮੈਂ ਹਾਲਾਤ ਆ ਵੀ ਕੰਦਾਈ ਸੀਗਾ। ਕੰਦਾਈ ਸੀਗਾ ਬਾਕੀ ਤਾਂ ਬਜਾਪ ਸ਼ਾਂਦੇ ਬੰਦੇ ਉੱਥੇ ਖੜੇ ਸੀਗੇ। ਬਿਤਾ ਕਰਕੇ ਵੀ ਜਿਹੜੇ ਬਜ਼ੁਰਗ ਸੀਗੇ ਜਿਹੜੇ ਮੇਰੇ ਨਾਲ ਕੰਮ ਕਰਦੇ ਸੀਗੇ ਤਾਂ ਕਰਕੇ ਆਹ ਤਾਂ ਇਕੱਲੇ ਸੀ ਵੀ ਉਤੋਂ ਵੀ ਸੰਗਤੋਂ ਗਿਆ ਸੀਗਾ ਤੁਸੀਂ ਪੱਕਾ ਕਰ ਪੱਕਾ ਕਰਨ ਕੀ ਗਏ ਸੀ ਬਿਲਕੁਲ ਜਿਹੜੇ ਮੇਰੇ ਨਾਲ ਵੀ ਬਜ਼ੁਰਗ ਸੀ ਵੀ ਉੱਥੇ ਖੜੇ ਸੀਗੇ ਲੋਕ ਵੀ ਤਾਰ ਨਹੀਂ ਆਵੜੇ ਬਿਤਾ ਕਰਕੇ ਹੁਣ ਹੋਰ ਕਿਸੇ ਦੀ ਸੱਟਾ ਲੱਗੇ ਸਿਰਫ ਤੁਹਾਡੀ ਮਾੜਾ ਇਕੱਲੇ ਮੇਰੀ ਲੱਗੀ ਹੈ ਦੂਜਾ ਕਿਸੇ ਨਾਲ ਵੀ ਜਾਣਦੇ ਨਹੀਂ ਸੀ ਕੋਈ ਸਨ ਉਹੜਾ ਜੀ ਲੋਈ ਦੇ ਅੰਦਰ ਸਰਾਂਸ ਬੁਰਾ ਬੀਆ ਬੀਆ ਬੁਲੇ ਸਲਾਬੰਦੀ ਲੈ ਕੇ ਗਿਆ ਪੁਲਿਸ ਨੂੰ ਲੈ ਕੇ ਕਿ ਕਿ ਪੁਲਿਸ ਪਾਂਚੀ ਸੂਚਨਾ ਨਾ ਪੁਲਿਸ ਆਣਾ ਇੱਥੀ ਵਸਾ ਇੱਥੀ ਆਈ ਹੈਗੀ ਉਹ ਤੇ ਉਹ ਨਹੀਂ ਆਇਆ ਕੀ ਮੰਗਤੀ ਕਰ ਮੰਗਦਾ ਵੀ ਬਾਰਾ ਵੀ ਮੰਗ ਲ ਬਾਰਾ ਕਰਾਉ ਆਪਿਆ ਬੀਰੋਏ ਦਾ ਕੰਮ ਹੀ ਹੈ ਜਿਸ ਵਾਰ ਤੇ ਪਹਿਲਾਂ ਵੀ ਜੋ ਬੰਦਾ ਵੱਢ ਗਏ ਸੀਗੇ ਸੰਗਤ ਮੰਡੀ ਉਹ ਕੋਲੇ ਬਲਾਕ ਦੇ ਕੋਲੇ ਉਈ ਪੋਸਟ ਸਟੇਸ਼ਨ ਦੇ ਕੋਲੇ ਆ ਤੇ ਬਲਾਕੀ ਵੀ ਕੋਲੇ ਆ ਤੇ ਬੰਦਾ ਵੀ ਪੰਜ ਕਰਮਾਂ ਦੇ ਕੋਲੇ ਬੰਦਾ ਵੜੀਏ ਕਿ ਉਹਦਾ ਮਾਹੌਲ ਬਸ ਵੀ ਸਰੀਪੇ ਬਸ ਵੀ ਕੰਮ ਕੀ ਕਰਦਾ ਪਾਸੇ ਮੈਂ ਫੈਟੀਆਂ ਲੱਗੀਆਂ ਬਈ ਸ਼ਕੰਦਰ ਕਮਾਲ ਸੰਗਸਾਰਾ ਸੇਵਾ ਸੰਸਥਾ ਮਛਾਣਾ ਵਰਕਰ ਸਾਨੂੰ ਕਾਲ ਆਈ ਸਾਡੇ ਹੈਲਪਲਾਈਨ ਨੰਬਰ ਤੇ ਕਿ ਫੈਣੀ ਰੋਡ ਤੇ ਇੱਕ ਵਾਰਦਾਤ ਹੋ ਚੁੱਕੀ ਹੈ ਜਿਸ ਜੋ ਇੱਕ ਨੌਜਵਾਨ ਜੋ 25 ਤੋਂ 30 ਸਾਲ ਦਾ ਨੌਜਵਾਨ ਆ ਜੀ ਜਖਮੀ ਹਾਲਾਤ ਵਿੱਚ ਮਿਲਿਆ ਜਿਸ ਨੂੰ ਮੈਂ ਆਪਣੀ ਐਮੂਲੈਂਸ ਦੀ ਸਹਾਇਤਾ ਦੇ ਨਾਲ ਬਠਿੰਡਾ ਦੇ ਜੀਵ ਲਾਸਤਾਨ ਦੇ ਕਿ ਲੈ ਕੇ ਆਏ ਕਾਰਨਾਂ ਦਾ ਪਤਾ ਲੱਗੇ ਕੀ ਹੋਇਆ ਉੱਥੇ ਇਹ ਝਗੜੇ ਦਾ ਲੜਾਈ ਝਗੜੇ ਦਾ ਕੇਸ ਹੈਗਾ ਜੀ ਤੇ ਜਖਮੀ ਕਾਫੀ ਸਿਰ ਦੇ ਵਿੱਚ ਸੱਟਾਂ ਨੇ ਇੱਕ ਪੱਟ ਦੇ ਵਿੱਚ ਫਾਇਰ ਵੱਜਿਆ ਹੋਇਆ ਹੈ ਜਿਹਦੇ ਸ਼ਮਲੇ ਹੂਬ ਦੇ ਤੇ ਤੇ ਜੇਰੇ ਇਲਾਜ ਜਿਹੜਾ ਸੀ ਹਸਪੀਟਲ ਜਦੋਂ ਤੁਸੀਂ ਮੌਕੇ ਤੇ ਪਹੁੰਚੇ ਕੀ ਹਾਲਾਤ ਸੀ ਉੱਥੇ ਪੱਜੂਕੇ ਸੀ ਜਾਂ ਕੋਈ ਚੱਲ ਰਹੀ ਸੀ بس ਸਿਰਫ ਮੈਨੂੰ ਜੀ ਹਸਪੀਟਲ ਚੋਂ ਕਾਲ ਆਈ ਸੀ ਅਮਰਜੈਂਸੀ ਦੀ ਰੈਫਰ ਦੀ ਮੈਂ ਰੈਫਰ ਮਰੀਜ਼ ਲੈ ਕੇ ਆਇਆਂਗਾ ਰੈਫਾਈਨਰੀ ਰੋਡ ਤੇ ਸਰਾ ਹਸਪੀਟਲ ਆ ਜਿੱਥੇ ਮੈਂ ਮਰੀਜ਼ ਲੈ ਕੇ ਆਇਆਂਗਾ ਹੁਣ ਠੀਕ ਹੈ ਸੁਰੱਖਿਆ ਤਾਂ ਹਾਂਜੀ ਨੌਜਵਾਨ ਨੂੰ ਫਿਲਹਾਲ ਇੱਕ ਵਾਰ ਠੀਕ ਹੈ ਜੀ ਸਿਵਲ ਹਸਪੀਟਲ ਬਠਿੰਡਾ ਤੋਂ ਉਹ ਕਟਣਾ ਹੋਈ ਹੈ ਕੀ ਕਟਣਾ ਹੋਈ ਹੈ ਤੇ ਤੁਹਾਡੇ ਕੋਲ ਕੀ ਇਨਫੋਰਮੇਸ਼ਨ ਸਾਡੇ ਕੋਲ ਜੀ ਇਨਫੋਰਮੇਸ਼ਨ ਹੈ ਕਿ ਜਸਵਿੰਦਰ ਸਿੰਘ ਨਾਮ ਦਾ ਇੱਕ ਬੰਦਾ ਸੀਗਾ ਉਹ ਆਪਣਾ ਪੱਕੇ ਕਲਾ ਪੈਟਰੀ ਫਾਈਨਰੀ ਰੋਡ ਤੇ ਜਾ ਰਿਹਾ ਸੀਗਾ ਜਿਹੜਾ ਥਾਣਾ ਸੰਗਤ ਤੀਂ ਪੈਂਦਾ ਹੈ ਉੱਥੇ ਨੌਜਵਾਨਾਂ ਨੇ ਉਹਨੂੰ ਘੇਰ ਕੇ ਉਹਦੇ ਸੱਟਾਂ ਮਾਰੀਆਂ ਤੇ ਉਹਦੇ ਉਹਦੇ ਫਾਇਰ ਵੀ ਕੀਤਾ ਕੀ ਕੰਮ ਕੀ ਉੱਥੇ ਮੈडम ਕੀ ਲੜਾਈ ਦਾ ਕੀ ਕਰਦਾ ਹੁੰਦੇ ਇਹ ਜੀ ਸਾਡੇ ਨਾਲ ਸੋ 3-4 ਮਹੀਨੇ ਪਹਿਲਾਂ ਸੰਗਤ ਥਾਣੇ ਦੇ ਵਿੱਚ 96 ਨੰਬਰ ਐਫ ਆਈ ਆਰ ਦਰਜ ਹੋਈ ਸੀ ਮਰਡਰ ਦੀ ਉਦੇ ਵਿੱਚ ਜਿਹੜਾ ਮੁੰਡਾ ਮਰਿਆ ਸੀ ਇਹ ਉਹਦੇ ਦੋਸਤ ਹੈ ਉਹਨਾਂ ਨੇ ਅੱਜ ਜਿਹੜੇ ਮੁੰਡੇ ਸੱਟਾਂ ਮਾਰੀਆਂ ਕੌਣ ਸੀ ਜਿਹਦੀ ਮੌਤ ਹੋਈ ਸੀ ਔਰ ਇਹ ਕੌਣ ਸੀ ਜਿਨ੍ਹਾਂ ਨੇ ਫਾਇਰ ਕੀਤਾ ਉਦੋਂ ਜੀ ਜਿਹੜਾ ਮੁੰਡਾ ਮਰਿਆ ਸੀ ਉਹ ਇੰਟਰ ਕਾਸਟ ਮੈਰਿਜ ਕਰਕੇ ਮਰਿਆ ਸੀ ਜਿਹੜੀ ਉਹਦੀ ਵਾਈਫ ਸੀ ਉਹਦੇ ਭਰਾਵਾਂ ਨੇ ਉਹ ਮੁੰਡਾ ਮਾਰਿਆ ਸੀ ਉਦੋਂ ਐਫ ਆਈ ਆਰ ਨੰਬਰ 96 ਦੇ ਵਿੱਚ ਤੇ ਅੱਜ ਉਹਦਾ ਪੁਰਾਣੀ ਰੰਜਿਸ਼ ਕਰਕੇ ਹੀ ਅੱਜ ਇਨਸੀਡੈਂਟ ਹੋਇਆ ਜਿਨ੍ਹਾਂ ਨੇ ਫਾਇਰ ਕੀਤਾਗਾ ਉਹਨਾਂ ਦਾ ਕੋਈ ਸਬਾਕਾ ਤੋਂ ਪਈਆ ਗੋਲੀ ਚੱਲੀ ਹੈ ਜੀ ਗੋਲੀ ਦੇ ਛਰੇ ਲੱਗੇ ਆ ਜਿਹੜਾ ਵਿਕਟਿਮ ਹੈ ਪਰ ਉਹ ਸਟੇਬਲ ਹੈ ਆਪਾਂ ਉਹਦੇ ਬਿਆਨਾਂ ਦੇ ਵਿੱਚ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਆਪਾਂ ਅਮਲ ਜਿਹਾ ਜਿਹੜੀ ਫਾਇਰਿੰਗ ਜਿਹਨੇ ਕੀਤੀ ਹੈ ਉਹਦੀ ਸਨਾਖਤ ਹੋ ਗਈ ਹੈ ਤਿੰਨ ਜਣਿਆਂ ਦੀ ਸਾਨੂੰ ਪਾਇਨੀ ਨਹੀਂ ਪਤਾ ਲੱਗਿਆ ਜੀ ਉਹਨਾਂ ਤੇ ਅਸੀਂ ਕਾਰਵਾਈ ਕਰਾਂਗੇ ਬਾਕੀ ਹਣ ਪਛਾਣਦੇ ਜਿਹੜੀ ਪਿਸਟਲ ਸੀ ਇਹਨਾਂ ਕੋਲ ਕਿਹੜੀ ਸੀ ਦੇਸੀ ਸੀ ਇਹ ਲਾਇਸੈਂਸ ਸੀ ਕਿਉਂ ਉਹ ਹਲੇ ਪ੍ਰੀਲੀਮినਰੀ ਇਨਵੈਸਟੀਗੇਸ਼ਨ ਜਿੰਨਾ ਕਲੀਅਰ ਨਹੀਂ ਹੋਇਆ ਬਾਅਦ ਚੋਂ ਬਤਨ ਲੱਗੇ ਘਟਨਾ ਕਿੰਨੇ ਵਜੇ ਹੋਈ ਹੈ ਇਹ ਅਰਾਊਂਡ ਜੀ ਅਧਿਕ ਘੰਟਾ ਪਹਿਲਾਂ ਦੀ ਘਟਨਾ ਹੈ ਠੀਕ